ਹਾਂਜੀ, SAT SHREE AAKAL ji ਸਾਰਿਆਂ ਨੂੰ। ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਟਾਈਮ ਹੈ ਸਵੇਰ ਦਾ ਤਕਰੀਬਨ 10:30 ਦਾ ਜੀ। ਤੇ ਇੱਧਰ ਮਿੱਟੀ ਖੁਰ ਗਈ ਆ, ਦਵਿੰਦਰ ਜੋਤ ਲਾ ਰਿਹਾ ਮਿੱਟੀ। ਇਹਦੇ ਪੇਪਰ ਨੇ ਵੈਸੇ ਤਾਂ ਪੜ੍ਹ ਰਿਹਾ ਸੀ, ਚੱਕ ਕੇ ਕਹੀ ਆ ਉਹਦੇ ਮਨ ਨਾਲ ਕੰਮ ਕਰਨਾ ਇਹਨੇ, ਜਦੋਂ ਜੀ ਕਰਦਾ ਪੜ੍ਹਨਾ। ਰਾਤ 12 ਵਜੇ ਤਾਈਂ ਪੜ੍ਹੀ ਗਿਆ ਤੇ ਹੁਣ ਪੜ੍ਹਦਾ ਪੜ੍ਹਦੇ ਨੇ ਕਹੀ ਚੱਕ ਲਈ। ਤੇ ਬੀਬੀ ਵੀ ਬੈਠੀ ਆ ਉਰੀ ਬਾਹਰਲੇ ਘਰੇ, ਚਲੋ ਊਂ ਵੀ ਬੈਠਣਾ, ਚਲ ਆਪਦਾ ਘਰ ਆ ਜੀ। ਤੇ ਅੱਜ ਮੈਂ ਇਸ ਦੇ ਦਿਨ ਪੂਰੇ ਹੋਏ ਨੂੰ 2-3 ਦਿਨ ਹੋ ਗਏ ਨੇ ਤੇ ਮੱਝ ਸੂਣ ਦੀ ਆਸ ਅੱਜ ਇਹ ਰਾਖੀ ਬੈਠੇ ਨੇ ਦਾਦੀ ਪੋਤਾ। ਨਾਲੇ ਤਾਂ ਨਾਲੇ ਦਵਿੰਦਰ ਕਹਿੰਦਾ ਵੀ ਇੱਧਰ ਕਿਉਂ ਮਾਹੌਲ ਦਾ ਫਰਕ ਪੈਂਦਾ, ਇੱਧਰ ਰੌਲਾ ਰੱਪਾ ਨਹੀਂ ਹੈਗਾ ਜੀ। ਤੇ ਤਾਂ ਇੱਧਰ ਆ ਕੇ ਬਹਿ ਗਏ ਤੇ ਪੜ੍ਹੀ ਜਾਂਦਾ ਸੀਗਾ ਦਵਿੰਦਰ। ਤੇ ਆਓ ਤੁਹਾਨੂੰ ਦਿਖਾਉਂਦੇ ਆ, ਬਣੇ ਰਹੋ ਬਲੌਗ ਨਾਲ। ਤੇ ਹੁਣ ਮੱਝਾਂ ਛੱਡੂਗਾ ਤਲਾਈ 'ਚ, ਕਿਸ ਤਰ੍ਹਾਂ ਗੁੱਚੀਆਂ ਮਾਰਦੀਆਂ ਨੇ ਮੱਝਾਂ ਦਿਖਾਉਂਦੇ ਤੁਹਾਨੂੰ। ਤੇ ਦਿਨ ਭਰ ਦਾ ਬਲੌਗ ਹੋਊ ਬਹੁਤ ਵਧੀਆ ਜੀ, ਤੇ ਬਣੇ ਰਹੋ, ਧੰਨਵਾਦ। ਸ਼ੌਂਕੀ ਪੁੱਤ ਜੱਟ ਦਾ, ਸ਼ੌਂਕੀ ਪੁੱਤ ਜੱਟ ਦਾ, ਖੇਤੀਬਾੜੀ ਕਰਦਾ ਸ਼ੌਂਕ ਨਾਲ ਤੇ ਫਾਰਮ ਸਾਂਭਦਾ ਆਪਦਾ। ਸਾਡਾ ਹੀ ਛੋਟਾ ਜਿਹਾ ਹੀ ਸਾਨੂੰ ਇਹ ਫਾਰਮ ਲੱਗਦਾ ਜੀ। ਤੇ ਜਿਹੜੇ ਬੰਦੇ ਕੋਲੇ ਛੋਟੇ ਪੱਧਰ ਤੇ ਆ, ਉਹਨੂੰ ਵੱਡਾ ਹੋਣ ਨੂੰ ਟਾਈਮ ਨਹੀਂ ਲੱਗਦਾ। ਵੱਡੇ ਪੱਧਰ ਤੋਂ ਹੇਠਾਂ ਨਾ ਰੱਬ ਸਿੱਟੇ ਕਿਸੇ ਨੂੰ। ਆਪਾਂ ਛੋਟੇ ਪੱਧਰ ਤੋਂ ਕੱਲੀ ਕੱਲੀ ਮੈਂਸ, ਕੱਲੀ ਕੱਲੀ ਗਾਈ ਕਰਕੇ ਵਧਾਵਾਂਗੇ। ਪਰਮਾਤਮਾ ਕਿਰਪਾ ਕਰੇ, ਇੱਕ ਦਿਨ ਆਪਾਂ ਵੀ ਵੱਡੇ ਮੱਝਾਂ ਵਾਲੇ ਤੇ ਗਾਈਆਂ ਵਾਲੇ ਫਾਰਮ 'ਚ ਮਿਕਸ ਕਰਨਾ ਆਪਾਂ ਨੇ, ਵੱਡੇ ਫਾਰਮਰ ਬਣ ਜਾਂਗੇ। ਚੰਗੀ ਸੋਚ ਹੈ ਤੇ ਚੰਗਾ ਕੰਮ ਬੰਦੇ ਨੂੰ ਮੂਹਰੇ ਲੈ ਜਾਂਦਾ ਜੀ। ਤੇ ਇਹਦੇ ਨਾਲ ਸਾਰਾ ਪਰਿਵਾਰ, ਬੱਚੇ, ਮਾਂ ਪਿਓ ਤੇ ਮੂਹਰੇ ਜਨਰੇਸ਼ਨ ਆਪਣੀ ਟੀਨੇਜਰ ਜਿਵੇਂ ਮੇਰੇ ਬੱਚੇ ਨੇ, ਸਾਰੇ ਇਕੱਠੇ ਹੋ ਕੇ ਜੇ ਕੰਮ ਕਰਾਂਗੇ ਤੇ ਬਹੁਤ ਵਧੀਆ ਰਹਿਣਾ। ਤੇ ਇੱਕ ਮੱਝ ਸਿੱਟੀ ਨੇ, ਦੇਖੋ ਸਾਰੀਆਂ ਖੜੀਆਂ ਹੋ ਗਈਆਂ, ਹੁਣ ਬਿੰਦ 'ਚ ਵੜ ਜਾਣਗੀਆਂ। ਤਲਾਈ ਦਾ ਇਹਨਾਂ ਨੂੰ ਬਹੁਤ ਚਾਅ ਰਹਿਣਾ ਮੱਝਾਂ ਨੂੰ, ਲਿਬੜੀਆਂ ਵਾਲੀਆਂ ਪਈਆਂ ਨੇ। ਬੀਬੀ ਤਾਂ ਕਹਿੰਦੀ ਵਾੜਦੀਆਂ ਨਹੀਂ, ਠੰਡ ਵਾਲੀ ਆ। ਮੈਂ ਕਿਹਾ ਕੁਛ ਨਹੀਂ ਹੁੰਦਾ। ਤੇ ਮੋਟਰ ਵੀ ਚਲਾਵਾਂਗੇ, ਪਾਣੀ ਹਰਾ ਹੋਇਆ ਪਿਆ। ਤੇ ਆਹ ਝੋਟੀ ਵੀ ਲੱਗ ਗਈ ਆ ਲਾਉਣ ਇਹਨੂੰ, ਛੇਵਾਂ ਮਹੀਨਾ ਲੱਗਿਆ ਹੋਇਆ ਜੀ ਹੁਣ। ਚੱਲ ਨੀ ਇੱਧਰ। ਹਾਂਜੀ ਸਰਦਾਰ ਜੀ, ਕੁਛ ਨਹੀਂ ਹੁੰਦਾ, ਹੋਰ ਲਾ ਲਾਂਗੇ ਪੁੱਤ, ਛੱਡ ਦੇ ਸਾਰੀਆਂ। ਹੁਣ ਤੈਨੂੰ ਤਜਰਬਾ ਆਜੂ ਜੋਤ ਸਾਰਾ ਛੱਡਣ ਦਾ। ਪੇਪਰ ਹੋ ਜਾਣਗੇ ਤੇਰੇ 10 ਮਹੀਨੇ, ਫਿਰ ਨਮਾਈ ਜਾਇਆ ਕਰੀ ਇਹਨਾਂ ਨੂੰ। ਗਾਈਆਂ ਤੈਨੂੰ ਦੋ ਹੋਰ ਲਿਆ ਦਾਂਗੇ। ਮੱਝਾਂ ਵੀ ਸਿਆਣੀਆਂ ਨੇ, ਗੋਹਾ ਬਾਹਰੇ ਕਰਨ ਲੱਗ ਗਈਆਂ। ਇੱਧਰ ਸਾਡੀ ਮਾਤਾ ਸ੍ਰੀ ਬੈਠੀ ਆ। ਕਿਵੇਂ ਬੀਬੀ?
ਠੀਕ ਆ, ਆ ਗਿਆ ਇੱਧਰ ਰੋਟੀ ਪਾਣੀ ਖਾ ਕੇ। ਮੈਂ ਅਮਨ ਉੱਧਰ ਆਰਾਮ ਨਾਲ ਕੰਮ ਕਰ ਲੂ, ਮਗਰੇ ਜੋਤ ਆ ਕੇ ਬਹਿ ਗਿਆ।
ਹਾਂ।
ਮੰਜਾ ਡਿਆ ਜੋਤ ਕਹਿੰਦਾ ਇੱਧਰ ਜੀ ਵਾਲਾ ਲੱਗਦਾ।
ਹੋਰ ਇੱਧਰ ਹੀ
ਡੰਗਰ ਪਸ਼ੂ ਚ ਭਾਈ ਆਉਂਦੇ।
ਰੁਪਈਆ ਦਾ 5 ਲੱਖ ਲਾਤਾ, ਇਹ ਜੀ ਨਹੀਂ ਲੱਗੂ।
ਹਾਂ।
ਹੈਂ?
ਜੀ ਲੱਗਣਾ ਹੀ ਆ ਮੈਂ ਕਿਹਾ।
ਵਾਹਿਗੁਰੂ ਦੀ ਕਿਰਪਾ ਨਾਲ 10 ਲੱਖ ਦੇ ਪਸ਼ੂ ਖੜੇ ਨੇ।
ਨਹਾ ਦਿੰਦਾ ਮੈਂ ਸਾਨੂੰ।
ਚਲੋ ਜੀ, ਆਜੋ ਤਲਿਆਈ ਕੰਨੀ ਲੈ ਕੇ ਚੱਲਦਾ ਤੁਹਾਨੂੰ। ਉਹ ਰਿੰਗਦੀ ਕਿਉਂ, ਤੈਨੂੰ ਵੀ ਛੱਡ ਦਾਂਗੇ, ਕਿਉਂ ਰੌਲਾ ਪਾਇਆ?
ਗਿੱਜ ਗਈਆਂ ਮੱਝਾਂ ਜੀ ਪੂਰੀਆਂ, ਆਪੇ ਵੜਨ ਨੂੰ ਤਿਆਰ ਰਹਿੰਦੀਆਂ ਨੇ। ਤੇ ਆਪਾਂ ਹੁਣ ਚਲਾਵਾਂਗੇ ਮੋਟਰ ਇਹ 'ਚ। ਤੁਸੀਂ ਇਹ ਨਾ ਕਹੋ ਪਾਣੀ ਗੰਧ ਲਾਏ, ਇਹ ਵਿੱਚ ਜਦੋਂ ਗੋਹਾ ਗਾ ਕਰਦੇ ਨੇ ਉਹਦੇ ਕਰਕੇ ਹੋ ਜਾਂਦਾ। ਜਦੋਂ 10 ਮਿੰਟ ਮੋਟਰ ਚਲਾਤੀ ਪਾਣੀ ਸਾਫ਼ ਹੋ ਜੂ। ਇੱਧਰ ਮਿਰਚਾਂ ਆਪਣੀਆਂ ਚੱਲ ਪਈਆਂ ਨੇ ਬਹੁਤ ਵਧੀਆ। ਗੜਿਆਂ ਨੇ ਬੇਲਾਂ ਸਾਰੀਆਂ ਤੋੜਤੀਆਂ ਨੇ ਜੀ, ਜਿਹੜੀਆਂ ਕੱਦੂ ਕੁੱਦੂ ਦੀਆਂ ਲਾਈਆਂ ਸੀ, ਨੁਕਸਾਨ ਬਹੁਤ ਕਰਿਆ ਗੜਿਆਂ ਨੇ। ਉਹ ਝੋਟੀ ਦਾ ਅਮਰੂਦ ਤੇ ਲੱਗੇ ਨੇ ਜਾ ਕੇ, ਸਾਰੇ ਪੱਤੇ ਖਾ ਗਈ ਅਮਰੂਦ ਦੇ। ਪਹਿਲਾਂ ਇੱਕ ਗੇਅਰ ਚੱਲੀ ਆ ਪੁੱਤ ਇਹ, ਤੇ ਤਾਜ਼ਾ ਪਾਣੀ ਛੱਡ ਦਿੱਤਾ ਜੀ, ਤੇ ਗਾਈ ਭੱਜ ਗਈ ਉਧਰ, ਮੈਥੋਂ ਸੜਾ ਕੇ ਨਾਲੇ ਸੱਟ ਮਾਰ ਦੇਣੀ ਤੀ। ਗਾਈ ਨੂੰ ਆਪਾਂ ਨਹੀਂ ਵਾੜਦੇ ਤਲਾਈ 'ਚ। ਬੀਬੀ ਕਹਿੰਦੀ ਬਾਅਦ ਚ ਆ ਭੱਜਦੀ ਬਾਹਲੀ ਆ ਗਾਈ 'ਚ, ਸੋਹਣੀ ਲੱਗਦੀ ਆ ਭੱਜਦੀ। ਬੀਬੀ ਰਾਜੀ ਬਹੁਤ ਹੋ ਗਈ ਗਾਈ ਇਹ ਜਿੱਦਣ ਦੀ ਬੰਨੀ ਆ। ਪਹਿਲਾਂ ਇੱਕ ਦੋ ਵਾਰੀ 500 ਦਾ ਪਾਊਡਰ ਲਿਆ ਕੇ ਪਾਤਾ ਇਹਨੂੰ। ਤੇ ਨਹਾਈਆਂ ਧੋਈਆਂ ਹੋਣਗੀਆਂ ਜੀ ਹੁਣ ਮੱਝਾਂ ਦੀਆਂ। ਤੇ ਮੇਰਾ ਲਾਡੂ ਪੁੱਤ ਬਹੁਤ ਵੈਰੀ ਹੈਪੀ ਆ, ਖੁਸ਼ ਰਹਿੰਦਾ ਇਹੋ ਜਿਹੇ ਕੰਮਾਂ 'ਚ। ਇਹ ਵੀ ਸ਼ੌਂਕ ਹੁੰਦਾ ਜੀ, ਜਿਹੜਾ ਸ਼ੌਂਕ ਹੁੰਦਾ ਇਹ ਹੈ। ਨਵਾ ਦਿਓ ਜੀ ਜਿਵੇਂ ਤੇਰਾ ਜੀ ਕਰਦਾ। ਪੈਂਟ ਲਾ, ਲੋਅਰ ਲਾ ਦੇ। ਹੈਂ, ਲੈ ਮੋਟਰ ਵੀ ਬੰਦ ਕਰਨੀ ਆ।
ਮੋਟਰ ਬੰਦ ਕਰ ਦੇ ਪੁੱਤ।
ਪੈ ਜਾਣ 2 ਕੁ ਮਿੰਟ, ਤਾਜ਼ਾ ਪਾਣੀ। ਕਿਵੇਂ ਗੱਲ, ਤੂੰ ਵੀ ਨਹਾ ਲਾ, ਕੇਸੀ ਨਹਾ ਕੇ ਆਈ ਆ ਤੂੰ ਤਾਂ।
ਕੇਸੀ ਨਹਾ ਲਈ ਮੈਂ।
ਹੋਰ ਮਾਰ ਗੁੱਚੀ ਇੱਕ, ਗਰਮੀਆਂ ਚ ਨਜ਼ਾਰਾ ਆਇਆ ਕਰੂ ਇੱਥੇ ਨਹਾਉਣ ਦਾ।
ਸਮੇਂ ਨੂੰ ਫੇਰ ਨਹਾਉਣਾ।
ਹੈਂ?
ਜਦੋਂ ਚੜ੍ਹਦੀ ਜੂਨ ਫੇਰ ਨਹਾਇਆ ਕਰਾਂਗੇ ਸੋਹਣੇ ਕੱਪੜੇ।
ਠੀਕ।
ਨਹੀਂ, ਮੋਟਰ ਚੱਲਿਆ ਕਰੂ ਜੂਨ ਚ।
ਠੀਕ। ਹੋਰ ਕੀ ਕਰੀ ਜਾਂਦੇ ਘੋੜੀ?
ਉਹ ਤਾਂ ਊਈਂ ਛੱਡਤੀ।
ਐ
ਲੈਂਦੀ ਆ ਨਜ਼ਾਰੇ ਉੱਡ ਕੇ। ਚਲ ਉਹਦੀ ਪੈੜ ਚ।
ਕੁਛ ਨਹੀਂ ਹੁੰਦਾ, ਖੁੱਲ੍ਹ ਜੂ ਮਾੜੀ।
ਹੁਣ ਤਾਂ ਇੱਧਰ ਹੀ ਨਮਾ ਲਿਆ ਕਰਾਂਗੇ ਉਹਨੂੰ ਨਾ।
ਨਾ ਵਿੱਚ ਮਾਰਦੀ ਆ ਗੁੱਚੀਆਂ, ਅੱਜ ਪਤਾ ਨੀ ਕੀ ਹੋ ਗਿਆ।
ਠੰਡਾ ਹੈ।
ਦੇਖੋ ਮੈਸਾਂ ਹੁਣ ਦੀ ਮੋਟਰ ਦਾ ਪਹਿਲਾਂ ਗੁੱਚੀਆਂ ਮਾਰ ਕੇ ਹਟੀ ਆ। ਔਰ ਯਾਰ ਦੇਖ ਬੀਬੀ ਵੀਰੂ ਗਲੀ।
ਇਹ ਵਧੀਆ ਜਾਂ ਬੈਠ ਕੇ ਨਹਾਉਣ।
ਆਪ ਹੀ ਬੈਠਿਆ ਕਰੇ, ਆਪਾਂ ਵਾੜਦੇ ਘੱਟ ਆ ਜੇ। ਜਿਉਂ ਜਿਉਂ ਇਹਨਾਂ ਨੂੰ ਵਾੜੀ ਗਏ ਤੇ ਟੋਏ 'ਚ। ਔਰ ਦੇਖੋ, ਉਹ ਦੇਖ, ਸਾਰੀਆਂ ਬੈਠਣਗੀਆਂ। ਜੋਤ ਕਹਿੰਦਾ ਸੂਣ ਵਾਲੀ ਨੂੰ ਕਿਉਂ ਵਾੜਿਆ, ਕੁਛ ਨਹੀਂ ਹੁੰਦਾ, ਮੈਂ ਨਹਾ ਲੂ ਫਿਰ, 4 ਦਿਨ ਇਹਨੂੰ ਨਵਾਉਂਦੇ ਨਹੀਂ। ਇੰਨਾ ਤਾਜ਼ਾ ਪਾਣੀ ਪੈ ਜੂ ਬੀਬੀ ਇਹ 'ਚ, ਹਜ਼ਾਰਾਂ ਲੀਟਰ। ਦੇਖੋ ਕਿਵੇਂ ਗੁੱਚੀਆਂ ਮਾਰਦੀਆਂ ਨੇ। ਜੋ ਤਾਂ ਗੁੱਚੀਆਂ ਦੇਖ ਕਿਵੇਂ ਮਾਰਦੀਆਂ ਨੇ।
ਬੰਦ ਕਰਕੇ ਉਹ ਮਾਰਦੇ।
ਬਾਲਟੀ ਰੱਖ ਲੈ, ਕੁਛ ਮਰਜ਼ੀ ਰੱਖ ਲੈ ਪੁੱਤ। ਕਿਉਂ ਬੀਬੀ?
ਠੀਕ ਆ, ਆਹ ਉਹ ਬਥੇਰਾ ਦਾ ਉਹ ਕਰੂ ਰਾਹਾਂ ਤੇ ਸਿੰਗ ਲਾਊਗੀ ਇਹਦੇ ਵਿੱਚ ਸਿਰ ਡਬੋ ਲੈ।
ਹੁਣ ਉਰੇ ਹਾਂ ਨਹਾ ਲੈ, ਹੁਣ ਸਿਰ ਤੋਂ ਕੱਢ ਲੈ, ਕੀ ਕੱਢਣਾ।
ਡਬੋ ਲੈ, ਜਿਵੇਂ ਆਹ ਡਬੋਂਦੀਆਂ ਨੇ ਪਿੰਡੇ।
ਇਹਨਾਂ ਨਾਲ ਨਹਾਉਣਾ ਸਿੱਖ ਜਾਣਗੀਆਂ ਇਹ ਪੰਜ ਚਾਰ ਵਾਰਾਂ। ਇਹ ਤੋਂ ਬਾਅਦ ਫਿਰ ਸਾਰਾ ਸਾਰਾ ਦਿਨ ਰੱਖਿਆ ਕਰਾਂਗੇ, ਹੁਣ ਤਾਂ ਚੱਲ ਆਏ। ਬੀਬੀ, ਇਹ ਕੱਟਾ ਦੇ ਵਿੱਚ ਇਹ ਕੱਟੀ ਆਪਣੀ ਮੱਝ, ਦੁੱਧ ਵੱਧ ਛੱਡਦੀ 2 ਮਹੀਨੇ ਚੰਗਾ। ਇਹਦਾ ਆਪਾਂ ਵੇਚ ਰਹੇ ਨਹੀਂ, ਤੇ ਕੱਟਾ ਵਿੱਚ ਕੱਟੀ।
ਠੀਕ ਆ।
ਦੁੱਧ ਵਧੀਆ ਥੱਲੇ, ਪਸ਼ੂ ਵਧੀਆ ਹੋ ਜੂ ਘਰੇ।
ਹੋਰ ਉਹ ਝੋਟੀ ਵੀ ਉਹਦੀ ਕਿੰਨੀ ਵਧੀਆ ਨਹਾਉਂਦੀ ਹੈ, ਜਿਹੜਾ ਜੋਤ ਨਵਾਈ ਜਾਂਦਾ ਹਨਾ। ਵੜ ਜਾ, ਪਾ ਲੋਅਰ ਲਾ ਦੇ ਪੁੱਤ, ਇੱਥੋਂ ਨਹੀਂ ਮਾਰ ਸਾਲ ਹੈ। ਉਹ ਇਹ ਕਿਵੇਂ ਪੈਰ ਮਿੱਧਣਗੇ ਪੁੱਤ, ਤੇਰੀਆਂ ਘਰ ਦੀਆਂ ਮੱਝਾਂ ਨੇ, ਇਹ ਕਿਹੜਾ ਉਹ ਨੇ ਕਿ ਰੋਜ਼ ਨੇ ਵੀ ਤੇਰੇ ਦਿਓ ਤਲਾਉਣਾ ਮੱਝਾਂ ਉੱਤੇ ਬਹਿ ਕੇ ਕਦਾਰੀਆਂ ਜੀ ਹੈ। ਘੈਂਟ ਮੈਂਸ ਆ ਜੋਤ ਇਹ ਪੂਰੀ। ਮੈਨੂੰ ਉਦੋਂ ਲੜਦੇ ਤੁਸੀਂ ਕਹਿੰਦੇ ਉਹ ਲਿਆਇਆ ਚੱਜ ਦੀ ਮੈਂਸ ਨਹੀਂ ਲਿਆਇਆ, ਸਾਰਿਆਂ ਨਾਲੋਂ ਵਧੀਆ ਮੈਂਸ ਆਪਣੀ ਹੈ,
ਸਾਰਿਆਂ ਨਾਲੋਂ ਵੱਧ ਸੀਲ ਆ ਗਈ, ਇਹ ਕੁਛ ਮਰਜ਼ੀ ਕਰ ਲੈ।
ਬਾਹਲੀ ਸੀਲ ਹੈਗੀ। ਉਹ ਝੋਟੀ ਵੀ ਸੀਲ ਹੀ ਹੈ ਜੋਤ, ਵੱਡਾ ਉਹ ਆਪਣੀ ਜਿਹੜੀ ਸੂਣ ਵਾਲੀ ਹੈ। ਫਿਰ ਤੇਰੀਆਂ ਚਾਰ ਦੁੱਧ ਵਾਲੀਆਂ ਹੋ ਜਾਣਗੀਆਂ, ਪੰਜਵੀਂ ਗਾਈ ਹੋ ਜੂ। ਪੰਜ ਸੂਣ ਵਾਲੀਆਂ ਦਾ, ਪੰਜ ਦੁੱਧ ਵਾਲੀਆਂ ਤਾਂ ਬਹੁਤ ਨੇ ਮੱਝਾਂ, ਫਿਰ ਬਾਹਲੀਆਂ ਪੁੱਤ ਸਾਂਭਦੀਆਂ ਨਹੀਂ ਹੈਗੀਆਂ, ਫਿਰ ਔਖੇ ਹੁੰਦੇ। ਚੱਲ ਵੜ ਜਾ ਅੰਦਰ, ਵੜਨ ਨੂੰ ਕਹਿੰਦੀ ਆ ਹੁਣ। ਵੜ ਜਾ, ਵੜ ਜਾ, ਵੜ ਜਾ, ਤੈਨੂੰ ਕੁਛ ਨਹੀਂ ਕਹਿਣਾ ਮੈਂ। ਚੱਲ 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 ਚੱਲ, ਇਹਨੂੰ ਬੰਨ੍ਹ ਦੇ ਯਾਰ, ਸੰਗਲ ਫੜ ਲੈ, ਇੱਥੇ ਬੰਨ੍ਹ ਦੇ ਇਹਦੇ ਨਾਲ ਹੀ। ਡਰਿਆ ਨਾ ਕਰ, ਕੁਛ ਨਹੀਂ ਕਹਿੰਦੀ।
ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਤੇ ਤੁਹਾਡਾ Kheti Punjab Di ਚੈਨਲ ਤੇ ਤੁਹਾਡਾ ਸਵਾਗਤ ਆ। ਤੇ ਤੁਸੀਂ ਕਹੋਗੇ ਵੀ ਹਨਾ ਵਲੌਗ ਬਣਾ ਰਿਹਾ ਵੀ ਡਰੈਸ 'ਚ। ਮੈਂ ਹਾਫ ਡੇ ਲੈ ਕੇ ਆਈ ਸੀ ਸਕੂਲ 'ਚੋਂ, ਪੇਪਰ ਦੇ ਕੇ ਆ ਗਈ ਸੀਗੀ, ਔਰਲ ਪੇਪਰ ਸੀਗਾ। ਮੇਰੀ ਨਾ ਜਾੜ ਬਹੁਤ ਦੁਖ ਰਹੀ ਸੀਗੀ, ਅਸੀਂ ਹੁਣੇ ਆਏ ਆ ਬਸ ਦਵਾਈ ਲੈ ਕੇ। ਤੇ ਮੇਰੇ ਜਾੜ ਜੀ, ਉੱਪਰਲੀ ਜਾੜ ਮੇਰੀ ਹਿਲਦੀ ਆ, ਉਹ ਦੁੱਧ ਜਾੜ ਆ ਜਿਹੜੀ ਉਹ ਹਿਲਦੀ ਹੈਗੀ, ਜਿਹੜੀ ਉਹਦੇ ਥੱਲੇ ਆ ਉਹ ਜਾੜ ਆਉਂਦੀ ਹੈ ਜੀ, ਉਹ ਤਾਂ ਕਰਕੇ ਨਾ ਬਹੁਤ ਦਰਦ ਹੁੰਦਾ ਗਾ। ਉਹਨਾਂ ਨੇ ਗੋਲੀਆਂ ਦੇ ਦਿੱਤੀਆਂ, ਕਹਿੰਦੇ ਜਦੋਂ ਦਰਦ ਹੋਊਗਾ ਉਦੋਂ ਲੈ ਲਿਓ, 2-3 ਦਿਨਾਂ 'ਚ ਤਾਂ ਨਿਕਲ ਜੂਗੀ ਜਾੜ। ਤੇ ਅੱਜ ਆਪਾਂ ਬਣਾਵਾਂਗੇ ਪੇਠਾ। ਡੈਡੀ ਦੇ ਹੱਥ ਦਾ ਬਹੁਤ ਸਵਾਦ ਹੁੰਦਾ। ਡੈਡੀ ਕਹਿੰਦੇ ਸੀ ਮੈਂ ਆਪਦੀ ਪਸੰਦਦਾਰ ਬਣਾਉਂਗਾ।
ਸ਼ੁਰੂ ਹੋ ਜਾਂਦਾ ਨੇ। ਪੇਠੇ ਦੀ ਸਬਜ਼ੀ ਬਹੁਤ ਵਧੀਆ ਬਣਦੀ, ਇੰਨਾ ਕੱਚਾ ਜਿਹਾ ਵੀ ਨਹੀਂ ਹੈਗਾ, ਵਧੀਆ ਹੈ ਕਰੜਾ ਹਨਾ, ਕਰੜੇ ਜਿਹੀ ਦੀ ਵਧੀਆ ਸਬਜ਼ੀ ਬਣ ਜੂਗੀ। ਇਹ ਧਰਾਂਗੇ ਜੀ ਪਹਿਲੀ ਵਾਰ ਪੇਠਾ, ਤੂੰ ਤਾਂ ਖਾ ਲਿਆ ਹੋਣਾ, ਇਹ ਤਾਂ ਪਹਿਲੀ ਵਾਰ ਧਰਾਂਗੇ। ਜਿੰਮੀ ਵੀ ਆ ਗਈ ਭੰਗੜਾ ਪਾਉਣ ਨੂੰ ਵਿੱਚ ਹੈ। ਤੂੰ ਕਹਿੰਦੀ ਮੈਂ ਚੀਰਨਾ ਪੇਠਾ।
ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ SHREE AAKAL ji. ਅੱਜ ਆਪਾਂ ਸਬਜ਼ੀ ਬਣਾਵਾਂਗੇ ਪੇਠੇ ਦੀ। ਤੇ ਅੱਜ ਵੀ ਬੱਦਲਵਾਈ ਹੋਈ ਪਈ ਹੈਗੀ, ਕਦੇ ਧੁੱਪ ਕਦੇ ਛਾਂ, ਗਰਮੈਸ਼ ਹੋਈ ਪਈ ਹੈ। ਦੇਖੋ, ਮੀਂਹ ਦਾ ਤਾਂ ਵੈਸੇ ਨੁਕਸਾਨ ਹੀ ਹੈ, ਹੁਣ ਬੱਦਲ ਹੈਗੀ ਹੈਗੀ।
ਸਿੱਧਾ ਪੁੱਧਾ ਪਾ ਦੇ, ਗੜਿਆਂ ਗੁੜਿਆਂ ਤੋਂ ਬਚਾ ਕੇ ਰੱਖੇ। ਹੂੰ, ਇਹੀ ਕਹਾਂਗੇ ਪੁੱਤ, ਉਹ ਤਾਂ ਮਰਜ਼ੀ ਇਹਦੀ ਹੈ ਸੱਚੇ ਪਾਤਸ਼ਾਹ ਦੀ, ਪਰ ਸਿੱਧਾ ਪੁੱਧਾ ਜਿਹਾ ਪਾ ਦੀ ਰੱਤ ਜੇ ਨਾਲ, ਤੇ ਆਪੀ ਬਚਾ ਕਰੂਗਾ ਫਸਲਾਂ ਦਾ, ਹਨਾ? ਆਪਾਂ ਤਾਂ ਕੀ ਕਰ ਸਕਦੇ।
ਆਪਾਂ ਸਿਲਕਾ ਨਹੀਂ ਲਾਉਂਦੇ ਪੇਠੇ ਦਾ, ਸਿਲਕੇ ਸੁਧੀ ਸਬਜ਼ੀ ਬਣਾਵਾਂਗੇ। ਅੱਧੀਆਂ ਭੈਣਾਂ ਸਿਲਕਾ ਲਾ ਕੇ ਬਣਾਉਂਦੀਆਂ ਨੇ ਸਬਜ਼ੀ,
ਹਾਂ, ਅੱਧੇ ਬਿਨਾਂ ਸਿਲਕੇ ਤੋਂ ਬਣਾਉਂਦੇ ਨੇ।
ਆਪਾਂ ਸਿਲਕਾ ਸੁਧੀ ਬਣਾਵਾਂਗੇ। ਤੇ ਅੱਜ ਨੀਤੂ ਦੀ ਦੁਖਦੀ ਸੀ ਜਾੜ, ਨੀਤੂ ਦਾ ਡੈਡੀ ਇਹਨੂੰ ਛੁੱਟੀ ਦਵਾ ਲਿਆ ਸੀਗਾ, ਫਿਰ ਇਹਦੀ ਭਿੱਖੀ ਅਸੀਂ ਦਿਖਾ ਕੇ ਲਿਆਏ ਜਾੜ, ਤਾਂ ਕਰਕੇ ਅੱਜ ਇਹ ਬੈਠੀ ਹੈ ਸਾਡੇ ਵਿੱਚ, ਨਹੀਂ ਤਾਂ ਹਲੇ 4 ਵਜੇ ਆਉਂਦੀ ਹੈਗੀ ਸਕੂਲੋਂ।
1 ਵਜੇ ਦਵਾ ਲਿਆ ਤੇ ਸੁੱਤੀ ਪੁੱਤ, ਫਿਰ ਜਾੜ ਦਿਖਾ ਕੇ ਆਏ ਨੇ ਭਿੱਖੀ, ਫਿਰ ਵਿਚਾਰੀ ਦਾ ਪਾ ਹੋ ਗਿਆ, ਹਨਾ?
ਉਹ ਜਾੜ ਹੈਗੀ ਤਾਂ ਕਰਕੇ ਦੁਖਦੀ ਹੈਗੀ ਕਿਉਂਕਿ ਹੇਠੋਂ ਇਹਦੀ ਜਾੜ ਆਉਂਦੀ ਹੈਗੀ ਤੇ ਉੱਪਰਲੀ ਜਾੜ ਨਿਕਲ ਕੇ ਹੇਠੋਂ ਦੀ ਆਈ ਜਾਂਦੀ ਹੈਗੀ, ਤਾਂ ਕਰਕੇ ਇਹਦੇ ਜ਼ਿਆਦਾ ਤਕਲੀਫ ਆਈ।
ਇਹਦਾ ਦੇਖਣ ਦੇ ਆਉਣ ਵੇਲੇ ਵੀ ਔਖਾ, ਜਾਣ ਵੇਲੇ ਵੀ ਔਖਾ, ਜਾੜਾਂ ਦਾ ਕੰਮ ਹੀ ਇਹੀ ਹੈ। ਕੁਛ ਖਾਧਾ ਨਹੀਂ ਆਂਦਾ, ਭੁੱਖੀ ਮਰਦੀ ਆ ਵਿਚਾਰੀ।
ਪੇਠਾ ਕਈ ਦਿਨਾਂ ਦਾ ਲਿਆ ਕੇ ਰੱਖਿਆ ਪਿਆ ਸੀਗਾ ਆਪਣੇ, ਇਹ ਤਾਂ ਖਰਾਬ ਵੀ ਨਹੀਂ ਹੁੰਦਾ ਗਾ, ਹਨਾ ਮੰਮੀ? ਇਹ ਤਾਂ ਕਈ ਦਿਨ ਆਪਾਂ ਰੱਖ ਲਏ।
ਇਹਨੂੰ ਇਹ ਕੁਛ ਨਹੀਂ ਹੁੰਦਾ, ਇਹਨੂੰ ਘੱਟੋ ਘੱਟ ਮੈਨੂੰ ਲੱਗਦਾ ਹੋ ਗਏ ਹੋਣਗੇ 8-9 ਦਿਨ ਲਿਆਂਦੇ ਨੂੰ।
ਹਾਂ,
ਵਿੱਚ ਦੀ ਆਪਾਂ ਗੋਭੀ ਧਰ ਲਈ, ਵਿੱਚ ਦੀ ਸਾਗ ਧਰ ਲਿਆ। ਹੂੰ, ਤੇ
ਆਪਾਂ ਨੂੰ 7 ਦਿਨ ਹੋ ਗਏ ਲਿਆਂਦੇ।
ਤੜਕੇ ਵੇਲੇ ਅਸੀਂ ਦੋ ਦੋ ਤਿੰਨ ਵਾਰੀ ਉਹਦੇ ਵਾਲੀਆਂ ਮਿਰਚ ਵਾਲੀਆਂ ਰੋਟੀਆਂ ਪਕਾ ਲਈਆਂ। ਤੁਹਾਨੂੰ ਕੱਲ੍ਹ ਤੋੜ ਕੇ ਲਿਆਏ ਤੇ ਕੱਲ੍ਹ ਵਾਲੀ ਵੀਡੀਓ 'ਚ ਤੜਕੇ ਅੱਜ ਬਹੁਤ ਟੇਸਟੀ ਬਣੀਆਂ ਖਾਧੀਆਂ।
ਦਹੀਂ ਦੇ ਨਾਲ ਖਾ ਲੈਂਦੇ ਹੈਗੇ ਇਹ, ਸਵੇਰ ਵੇਲੇ ਤਾਂ ਵਧੀਆ ਲੱਗਦੇ ਹੈਗੇ ਪਰੌਂਠੇ, ਤੇ ਇਸ ਵੇਲੇ ਸਬਜ਼ੀ ਖਾ ਲੈਂਦੇ ਹੈਗੇ।
ਸਾਰਾ ਪਰਿਵਾਰ ਹੀ ਖਾ ਲੈਣਾ ਫਿਰ ਅਸੀਂ ਦਹੀਂ ਨਾਲ ਪਰੌਂਠੇ, ਦੁਪਹਿਰੇ ਚਾਹ ਨਾਲ ਖਾ ਲੈਣਾ ਜਿਹਨੂੰ ਲੋੜ ਹੁੰਦੀ ਹੈ, ਵਧੀਆ ਲੱਗਦੇ ਨੇ।
ਇਹ ਜਦ ਭੂਆ ਆਈ ਵੀ ਸੀਗੀ ਮੰਮੀ ਮਾਨਸਾ ਵਾਲੀ, ਉਹ ਇਹਦੇ ਵਿੱਚ ਕੀ ਪਾਉਂਦੀ ਹੁੰਦੀ ਸੀ?
ਹਾਂ,
ਮੇਥੇ,
ਮੇਥੇ ਪਾਈ ਜਾਂਦੇ ਨੇ ਇਹ 'ਚ ਸਾਬਤ।
ਸਾਬਤ ਮੇਥੇ ਪਾ ਕੇ ਬਣਾਉਂਦੀ ਸੀਗੀ ਉਹ ਸਬਜ਼ੀ।
ਜਿਵੇਂ ਆਪਾਂ ਜੀਰਾ ਭੁੰਨਦੇ ਹੁੰਦੇ ਹਾਂ, ਪਏ ਨੇ ਆਪਣੇ ਪਤਾ ਨਹੀਂ ਕਿੱਥੇ।
ਹਾਂ, ਮੇਥੇ ਫਿਰ ਮੈਨੂੰ ਜੇ ਨਾ ਖਾਧੀ।
ਜਿਵੇਂ ਆਪਾਂ ਹੁਣ ਤੜਕਾ ਧਰ ਲਿਆ, ਜਦੋਂ ਆਪਾਂ ਜੀਰਾ ਪਾਉਂਦੇ ਹਾਂ ਉਹਦੀ ਮੇਥੇ ਪਾ ਲਏ, ਇੰਨੇ ਕੁ ਪਾ ਲਏ ਚਮਚਾ ਕੁ, ਫਿਰ ਉਹਦੇ ਨਾਲ ਵਧੀਆ ਹੋ ਜਾਂਦਾ।
ਹਾਂ, ਠੀਕ ਹੈ।
ਸੁਕਾਏ ਵੇ ਮੇਥੇ।
ਪਏ ਹੈਗੇ ਆਪਣੇ ਮੇਥੇ, ਆਪਾਂ ਉਹ ਉਸ ਤਰ੍ਹਾਂ ਬਣਾ,
ਪਏ ਨੇ, ਮੈਂ ਤੈਨੂੰ ਦੱਸ ਦੂੰ, ਪਏ ਨੇ ਉੱਥੇ ਮੇਥੇ ਬਥੇਰੇ ਪਏ
ਮੈਨੂੰ ਲੱਗਦਾ ਕੋਠੇ ਤੇ ਵੀ ਪਏ ਨੇ ਸੁਕਾਏ ਵੇ।
ਉਹ ਮੇਥੀ ਨਹੀਂ ਜੋਤ, ਇਹ ਹੋਰ ਹੁੰਦੇ ਹੈਗੇ,
ਪਏ ਨੇ ਮੇਥੇ ਤਾਂ ਸਾਬਤ ਮੇਥੇ ਹੁੰਦੇ ਨੇ ਪੁੱਤ, ਸੁੱਕੇ
ਉਹ ਕਿਹੜੇ ਨੇ?
ਸਾਬਤੇ ਮੇਥੇ ਹੁੰਦੇ ਹੈਗੇ ਉਹ।
ਹੋਏ
ਕੋਠੇ ਤੇ ਕਿਹੜੇ ਨੇ?
ਪਏ ਨੇ ਉਹ ਘਰੇ।
ਕੋਠੇ ਤੇ ਤਾਂ ਕੋਈ ਵੀ ਨਹੀਂ ਗੇ।
ਮੈਂ ਘਰੇ ਭਾਲ ਕੇ ਦੇ ਦੂੰ ਤੇਰੀ ਮਾਂ ਨੂੰ, ਉੱਥੇ ਪਏ ਨੇ ਸਾਹਮਣੇ।
ਬਾਹਲੀ ਸੋਹਣੀ ਸਮੈਲ ਆਉਂਦੀ ਉਹਦੇ ਨਾਲ।
ਫੇਰ ਲਸਣ ਗੰਢਾ ਪਾ ਕੇ, ਹਰੀ ਮਿਰਚ ਪਾ ਕੇ, ਸਾਰਾ ਸਮਾਨ ਪਾ ਕੇ ਫਿਰ ਬਣਾਵਾਂਗੇ ਪੁੱਤ।
ਜੋਤ, ਬਾਲਟੀ ਭਰ ਗਈ ਪੁੱਤ, ਬੰਦ ਕਰਕੇ।
ਮਾੜੀ ਸਬਜ਼ੀ ਕੋਈ ਵੀ ਨਹੀਂ ਖਾਂਦਾ ਹੁਣ, ਸਾਰੇ ਹਰੇਕ ਦੁਨੀਆ ਵਧੀਆ ਕਰਕੇ ਖਾਂਦੀ ਆ।
ਤੇ ਪਹਿਲਾਂ ਤਾਂ ਅਸੀਂ ਐਂ ਕਹਿ ਰਹੇ ਸੀਗੇ ਵੀ ਆਲੂ ਆਲੂ ਰੱਖ ਲੈਂਦੇ ਆ। ਮੰਮਾ ਕਹਿੰਦੇ ਚਲੋ ਪਏ ਆ ਵੀ ਤੇਰੀ ਜਾੜ ਹੋ ਜੂਗੀ। ਡੈਡੀ ਕਿੰਨੇ ਦਿਨ ਦੇ ਕਹਿ ਰਹੇ ਸੀਗੇ, ਕਹਿੰਦੇ ਚਲੋ ਆਪਾਂ ਉਹ ਬਣਾਉਣਾ ਗਾ ਪੇਠਾ, ਪੇਠੇ ਦੀ ਸਬਜ਼ੀ ਬਣਾਉਣੀ ਹੈਗੀ।
ਵੇ ਪੁੱਤ, ਉਹ ਥੋੜਾ ਖਾਂਦਾ ਗੰਢਾ ਫੜਾਓ ਕਾਲੇ ਲਿਫਾਫੇ 'ਚ ਕੋਈ ਸੁੱਕਾ ਨਿਕਲ ਗਿਆ।
ਕਹਿੰਦੇ ਪੇਠਾ ਹੀ ਬਣਾ ਲਓ।
ਥੋੜਾ ਜਿਹਾ ਖਰਾਬ ਹੋ ਗਿਆ ਸਿਲਕਾ ਜਿਹਾ, ਮੈਂ ਲਾ ਦਿੰਦੀ ਹਾਂ।
ਇਹ ਲਾ ਦੇ ਨਾ ਸੁੱਕਾ।
ਲਾ ਮੰਮੀ, ਸਾਰੇ ਹੀ ਲਾ ਦੋ।
ਨਹੀਂ, ਸਾਰਾ ਨੀ ਲਾਉਣਾ।
ਸੁੱਕ ਗਿਆ ਇਹ ਪੇਠਾ ਪਿਆ ਪਿਆ, ਪਤਾ ਨਹੀਂ ਪਿੱਛੇ ਤੋਂ ਹੀ ਐ ਸੁੱਕਿਆ ਜਿਹਾ।
ਬਾਹਾਂ ਪਤਾ ਨਹੀਂ ਆ ਕਾਲੇ ਲਿਫਾਫੇ 'ਚ ਪਿਆ ਕੈਨੀ ਕੋਲੇ,
ਕਬਰਾ ਕਿੰਨੇ ਕੁ ਦਿਨਾਂ ਦਾ ਪਿਆ ਹੋਊਗਾ ਉੱਥੇ, ਹਨਾ?
ਜਿੱਥੇ ਕੈਨੀ ਟੰਗੀ ਹੋਈ ਆ।
ਉਹ ਵਧੀਆ ਬਣੂਗੀ ਸਬਜ਼ੀ, ਸੁੱਕੀ ਸੁੱਕੀ ਹੈਗੀ, ਪਾਣੀ ਜ਼ਿਆਦਾ ਹੋਊਗਾ।
ਹਾਂ, ਵਧੀਆ ਬਣੀ ਪੂਰੀ ਵਧੀਆ। ਇਹ ਸੁੱਕ ਕੇ ਥੋੜੀ ਜਿਹੀ ਬਣ ਜੂ, ਲੱਗਦਾ ਸੀ ਮੈਨੂੰ ਵੀ ਦੋ ਵਾਰੀ ਕਰ ਲਾਂਗੇ।
ਨਾ ਨਾ, ਇੰਨੀ ਤਾਂ ਕਿੱਥੇ।
ਤੇ ਤੁਹਾਨੂੰ ਦਿਖਾਈ ਸੀਗੀ ਕੱਲ ਜੀ, ਅਸੀਂ ਦਰਖਤ ਤੇ ਪੇਂਟਿੰਗ ਕੀਤੀ ਸੀ, ਹੈਨਾ ਬੀਬੀ?
ਕੀ ਦਿਖਾਈ ਸੀ?
ਹਾਂ,
ਪੇਂਟਿੰਗ ਕੀਤੀ ਸੀ ਕੱਲ ਅਸੀਂ ਦਰਖਤ ਤੇ। ਉਹ ਨੀ ਦਿਖਾਇਆ ਸੀ ਤੈਨੂੰ ਕਿੰਨੇ ਚੌਲ ਲਏ ਉਹਨੇ।
ਸਫੈਦੇ ਤੇ ਪੇਂਟਿੰਗ ਕਰਿ ਆਈ ਸੀ ਡੱਕੇ ਨਾਲ।
ਅੱਛਾ,
ਇਹਨੇ ਵਿਚਾਰੀ ਨੇ ਆਪਦੀ ਖੇਡ ਕਰੀ ਹੈ ਨਾ, ਜਿਵੇਂ ਬੱਚਿਆਂ ਨੂੰ ਵੀ ਖੁਸ਼ੀ ਹੁੰਦੀ ਆ। ਬਹੁਤ ਵਧੀਆ ਨੀਤੂ, ਇਹੋ ਜਿਹੇ ਕੰਮਾਂ ਨੂੰ ਪੇਂਟ ਪੂਟ ਕਰਨ ਨੂੰ ਤਾਂ ਕਦੇ ਗਮਲੇ ਤੇ ਕਰਤਾ, ਕਦੇ ਓਟੇ ਤੇ ਕਰਤਾ, ਸਫੈਦੇ ਤੇ ਵੀ ਕਰਿਆ।
ਆਵੇ ਹੁਣ ਜੀ ਮੈਂ ਹੈ ਨਾ ਇੱਥੇ ਗੱਡੀ ਬਣਾਈ ਜਾਂਦੀ ਆ।
ਇਹ ਨਾ ਸਿਲਕਾ ਆਪਾਂ ਥੋੜਾ ਜਿਹਾ ਤਾਂ ਕਰਕੇ ਲਾਤਾ ਕਿਉਂਕਿ ਇਹ ਥੋੜਾ ਜਿਹਾ ਖਰਾਬ ਆ ਉੱਪਰੋਂ ਉੱਪਰੋਂ ਜੀ।
ਜਿੰਮੀ ਆਪਣੀ ਹੋ ਜਾਂਦੀ ਵਿੱਚ।
ਜਿੰਮੀ ਤਾਂ ਇਹੀ ਕੁਛ ਭਾਲਦੀ ਜਿੰਮੀ ਤਾਂ, ਹਲੋ ਕਰਦੀ ਰਹਿੰਦੀ ਹੈ ਤੇਰੇ ਨਾਲ
ਜਿੰਮੀ, ਉਰੇ ਆ।
ਖੇਡੀ ਜਾਂਦੇ
ਤਾਂ।
ਔਰ ਹੈਲੋ ਵੀ ਕਰਦੀ ਆ। ਜੇ ਇਹਨੂੰ ਕਹਦੇ ਬਹਿ ਜਾ ਤਾਂ ਬੈਠੂਗੀ।
ਹੋਰ
ਆ ਜਾ ਜਿੰਮੀ, ਥੱਲੇ ਬਹਿ ਜਾ। ਆ ਥੱਲੇ ਬਹਿ ਜੂ।
ਹਰਖੀ ਪਈ ਸੀ, ਤੇਰੀ ਮਾਂ ਨੇ ਖੋਲਤੀ ਮੈਨੂੰ ਅੱਗੇ ਦੱਸੀ ਨਾ ਖੋਲ ਦੇ।
ਸਾਰਾ ਦਿਨ ਬੰਨ ਕੇ ਵੀ ਫਿਰ ਇਹ ਹੋ ਜਾਂਦਾ।
ਹੋਰ ਜੀ
ਹਾਂ
ਪਾਣੀ ਧਾਣੀ ਤੋਂ ਹੋਰ
ਅੱਕ ਜਾਂਦਾ, ਆਪਣੇ ਵਾਲਾ ਹੀ ਕੰਮ ਹੈ ਜੇ ਆਪਾਂ ਸਾਰਾ ਦਿਨ ਇੱਕ ਥਾਂ ਰਹਾਂਗੇ, ਆਪਾਂ ਕਦੇ ਕੁਛ ਕੰਮ ਕਰ ਲਿਆ, ਕਦੇ ਕਿਧਰੇ ਆ ਗਏ ਵਗ ਗਏ, ਇੱਕ ਥਾਂ ਮਜਬੂਰ ਹੋ ਜਾਂਦਾ ਕੋਈ ਵੀ ਆ ਚਾਹੇ। ਮਸਤੀ ਲੱਗੀ ਰਹਿੰਦਾ ਹੀ ਆ, ਤੁਰ ਫਿਰ ਕੇ ਵਧੀਆ ਜੀ ਲੱਗਿਆ ਰਹਿੰਦਾ। ਸਾਰੇ ਜਣੇ ਲੱਗ ਕੇ ਅਸੀਂ ਹੁਣ ਕਰਦੇ ਨੇ ਸਬਜ਼ੀ ਦੀ ਤਿਆਰੀ। ਇਕੱਲੇ ਜਣੇ ਨੂੰ ਤਾਂ ਬਹੁਤ ਟਾਈਮ ਲੱਗ ਜਾਂਦਾ। ਦੋ ਤਿੰਨ ਨੂੰ ਕੁਛ ਨਹੀਂ ਲੱਗਦਾ ਤਿਆਰੀ ਕਰਨ ਨੂੰ ਪੁੱਤ।
ਬਣਾਉਣ ਨੂੰ ਤਾਂ ਕੋਈ ਟਾਈਮ ਨਹੀਂ ਲੱਗਦਾ, ਚੀਰਨ ਚੂਰਨ ਨੂੰ ਵੱਧ ਟਾਈਮ ਲੱਗ ਜਾਂਦਾ।
ਮੰਮੀ, ਪਾਈਨਐਪਲ ਵਰਗੇ ਹੀ ਲੱਗਦਾ ਹਨਾ ਇਹ। ਇਹਦੇ ਬਣ ਜਾਂਦੀ ਆ ਮੰਮੀ ਵਿੱਚ ਆਹ ਗੁੱਦ ਦੀ।
ਕੀ
ਨਾ, ਗੁੱਦ ਨਹੀਂ ਪਾਉਂਦੇ ਹੁੰਦੇ ਇਹਦੀ,
ਕਿਉਂ?
ਗੁੱਦ ਤੋਂ ਕੀ ਕਰਾਉਣਾ?
ਪੇਠੇ ਦੀ ਗੁੱਦ ਨਹੀਂ ਪਾਉਂਦੇ।
ਬੀਬੀ, ਡੈਡੀ ਕਹਿੰਦਾ ਉਹ ਤਾਂ ਪਈ ਸੀ ਬੋਰੀ ਤਾਂ ਖਲ ਦੀ ਘਰੇ।
ਕੱਟ ਲਿਆ ਆਪਾਂ ਨੇ। ਹਾਂ, ਖਲ ਦੀ ਬੋਰੀ ਫਿਰ ਦੁਬਾਰੇ ਕਾਹਤੋਂ ਲਿਆਂਦੀ?
ਕਿੱਥੇ ਪਈ ਤੀ?
ਤੂੜੀ ਵਾਲੇ ਚ।
ਫਿਰ ਦੇਖੀ ਹੋਈ ਨਹੀਂ ਕਿਸੇ ਨੇ।
ਉਹ ਕੋਈ ਨਾ, ਉਹ ਵੀ ਕਿਹੜਾ ਵਾਲੀ ਜਾਊ।
ਤੇਜ਼ੀ ਵਾਲੀ ਕਰਦੇ ਆ।
ਖਲ ਬਿਨਾਂ ਦੁੱਧ ਨਹੀਂ ਦਿੰਦੇ ਪਸ਼ੂ। ਇਹ ਸੰਨੀ ਦੇ ਹੁੰਦੇ ਨੇ ਕਈ ਟੋਕਰੇ, ਸਾਰੀ ਪੈ ਜੂਗੀ, ਉਹ ਵੀ ਪੈ ਜੂਗੀ, ਇੱਕੋ ਜਿਹੇ ਪਸ਼ੂ ਨੇ।
ਟੈਂਕੀ ਭਰ ਗਈ ਨੀ ਤੂੰ।
ਵੱਧ ਬੀਜਿਆ ਕਰੀਏ ਸਰੋਂ, ਸਰੋਂ ਬਿਨਾਂ ਨੀ।
ਜਾ ਭਾਈ, ਬੰਦ ਕਰੋ ਟੈਂਕੀ।
ਜੋਤ ਬੰਦ ਕਰਨੀ ਆ।
ਉਹ ਬੰਦ ਕਰਨ ਜਾਂਦਾ।
ਆ ਦੇਖ ਬੀਬੀ, ਕਿੰਨੀ ਸੋਹਣੀ ਬਣਾਤੀ ਬੀਬੀ ਬਸ।
ਇਹ ਤੂੰ ਹਰੀਆਂ ਮਿਰਚਾਂ ਤੇਰੇ ਹੱਥ ਮੱਚਣ।
ਕਿਸੇ ਨੇ ਦੱਸਿਆ ਸੀਗਾ ਮੰਮੀ ਨੂੰ ਵੀ ਸ਼ੂਗਰ ਵਾਸਤੇ ਤੁਸੀਂ ਉਹ ਖਾਇਆ ਕਰੋ ਕੜੀ ਪੱਤਾ, ਤੇ ਉਹ ਤੋਂ ਮੰਮੀ ਨੂੰ ਆਪਣੇ ਗੁਆਂਢੀਆਂ ਨੇ ਦਿੱਤਾ,
ਕੜੀ ਪੱਤਾ।
ਉਹ ਤੋੜ ਕੇ ਉਹ ਟੋਕਰੇ 'ਚ ਧਰਿਆ ਪਿਆ।
ਤੇ ਉਹ ਧੋ ਕੇ ਮੰਮੀ ਨੇ ਟੋਕਰੇ 'ਚ ਧਰੇ ਵੇ, ਕਹਿੰਦੀ ਆਉਂਦੀ ਜਾਂਦੀ ਖਾ ਲਿਆ ਕਰੋ, ਬਹੁਤ ਵਧੀਆ ਟੇਸਟ ਲੱਗਦਾ। ਖਾਣ ਨੂੰ ਮੰਮੀ ਕਿਵੇਂ ਮੈਂ ਖਾਧਾ ਤਾਂ ਹੈ ਨਹੀਂ ਜ਼ਿਆਦਾ ਟੇਸਟ ਦਾ।
ਖਾਦਾ ਤਾਂ ਇਹ ਉਹਦੇ ਵਰਗਾ ਲੱਗਦਾ ਪੁੱਤ, ਜਿਵੇਂ ਆਪਾਂ ਸ਼ਿਮਲਾ ਮਿਰਚ ਨਹੀਂ ਖਾਂਦੇ ਸਬਜ਼ੀ, ਐ ਟੇਸਟ ਆਉਂਦਾ।
ਕੌੜਾ ਹੁੰਦਾ ਗਾ?
ਨਾ ਨਾ ਕੌੜਾ ਨਾ ਮਿੱਠਾ, ਕੁਛ ਨਹੀਂ ਹੁੰਦਾ ਕੌੜਾ।
ਅੱਛਾ,
ਇਹ ਧੋ ਕੇ ਜੀ ਕਿਸੇ ਤੋਂ ਵਿਚਾਰੀ ਨੇ ਕਿਸੇ ਨੇ ਮੰਗਾ ਕੇ ਦਿੱਤਾ ਖੇਤੋਂ, ਐ ਧੋ ਕੇ ਸੁਕਾ ਲਿਆ। ਹੁਣ ਮਾੜਾ ਜਿਹਾ ਕਮੈਂਟਾਂ 'ਚ ਐਂ ਦੱਸਿਓ ਵੀ ਕਾਕ ਪੱਤੇ ਖਾਣੇ ਨੇ ਇਹਦੇ ਰੋਜ਼, ਠੀਕ ਹੈ ਨਾ? ਮੈਨੂੰ ਐ ਨਹੀਂ ਪਤਾ ਵੀ ਕਿੰਨਾ ਕੁ ਖਾਣਾ।
ਨਿੰਮ ਦੇ ਪੱਤਿਆਂ ਵਾਂਗੂ ਆ ਹਨਾ।
ਜਾਂ ਨਿੰਮ ਦੇ ਪੱਤਿਆਂ ਵਾਂਗੂ। ਇਹਨੂੰ ਆਪਾਂ ਸਾਂਭ ਲਾਂਗੇ ਤੇ ਇਹਨੇ ਫੇਰ ਮੰਗਾ ਲਾਂਗੇ, ਖੇਤ ਦੂਰ ਆ ਇਹਨਾਂ ਦਾ।
ਆ ਦੇਖੀ ਮੰਮਾ।
ਦਵਾਈ ਖਾਣ ਨਾਲੋਂ ਜੀ ਇਹ ਜਿਹਾ ਕੁਛ ਖਾਈ ਜਾਵੇ ਨਾਲ ਤਾਂ ਵਧੀਆ ਰਹਿੰਦਾ ਗਾ ਦੇਸੀ ਦੇਸੀ ਇਲਾਜ।
ਵੀ ਕਾਇਕ ਪੱਤੇ ਖਾਣੇ ਨੇ, ਕਾਇਕ ਪੱਤੇ ਖਾਣੇ ਨੇ, ਐ ਜ਼ਰੂਰ ਦੱਸਿਓ।
ਇਹਦਾ ਕੋਈ ਨੁਕਸਾਨ ਤਾਂ ਹੈ ਨਹੀਂਗਾ।
ਇਹ ਤਾਂ ਵਧੀਆ ਜਿਵੇਂ ਸ਼ਿਮਲਾ ਮਿਰਚ ਦੀ ਸਬਜ਼ੀ ਹੁੰਦੀ ਆ, ਟੇਸਟ ਆਉਂਦਾ ਇਹਦਾ। ਮੈਂ ਧੋ ਤੇ ਸਮਾਰ ਕੇ।
ਹਾਂ ਜਮਾ ਬੀਬੀ, ਜਮਾ ਜਮਾ ਸੇਮ ਉਵੇਂ ਦਾ ਹੁੰਦਾ ਹਨਾ।
ਹਾਂ, ਉਵੇਂ ਦਾ ਹੀ ਆਉਂਦਾ ਸ਼ਿਮਲਾ ਮਿਰਚ।
ਕੜੀ ਬਣਾ ਕੇ ਆਪਾਂ ਇੱਕ ਦਿਨ ਹਾਂ ਅਮਰਤੀ ਤੇ ਇਹਦੇ ਵਿੱਚ ਪਾ ਕੇ ਦੇਖਾਂਗੇ ਮੰਮੀ ਹੈ,
ਹਾਂ ਹਾਂ, ਬਣਾ ਲਾਂਗੇ।
ਦੇਖਾਂਗੇ ਕਿਵੇਂ ਕਿਹੋ ਜਿਹੀ ਲੱਗੂਗੀ।
ਹੋਰ ਤੜਕੇ ਤਾਂ
ਕੱਲ ਬਣਾ ਲਿਓ ਮੰਮਾ।
ਆਹ ਤਾਂ ਹੁਣ ਤੜਕੇ ਤਾਂ ਹੈਗੀ ਆ
ਸਬਜ਼ੀ ਨਾਲ ਸਰ ਜੂਗਾ, ਜੇ ਤੜਕੇ ਸਬਜ਼ੀ ਨਹੀਂ ਖਾਣੀ ਕੜੀ ਬਣਾ ਲਾਂਗੇ, ਸਬਜ਼ੀ ਹੱਥ ਨੇ ਖਾ ਲਾਂਗੇ।
ਪਰਸੋਂ ਕੜੀ ਬਣਾ ਲਿਓ।
ਨਾ, ਕੱਲ ਨੂੰ ਤਾਂ ਕੋਈ ਤਰੀ ਜਿਹੀ ਵਾਲੀ ਬਣਾਵਾਂਗੇ ਸਬਜ਼ੀ।
ਹਾਂ ਕੜੀ ਕੱਲ ਨੂੰ ਮੰਮਾ ਇਹ ਕਰੋ ਬੀਬੀ ਬਸ।
ਨਹੀਂ, ਜੇ ਤੜਕੇ ਕੜੀ ਬਣਾਉਣੀ ਆ, ਪੇਠੀ ਹੱਥ ਨਹੀਂ ਖਾ ਲਾਂਗੇ। ਮੈਂ ਕਿਹਾ ਪੇਠਾ ਪੇਠੀ ਹੋਰ ਹੀ ਕੁਛ ਨਿਕਲ ਜਾਂਦਾ, ਪੇਠੀ ਨਿਕਲ ਗਿਆ ਮੂੰਹ ਚੋਂ। ਉਹੀ ਜ਼ਬਾਨ ਹੁੰਦੀ ਆ, ਫਿਰ ਹਰਕਣ ਲੱਗ ਜਾਂਦੀ ਆ, ਪਤਾ ਹੀ ਆ ਸਾਰਿਆਂ ਨੂੰ। ਇਹ ਹੈ ਇਹ।
ਅੱਜ ਸੀਗਾ ਜੱਸੂ ਦਾ ਜਨਮ ਦਿਨ, ਤੇ ਅੱਜ ਜੱਸੂ ਦਾ ਹੈਗਾ ਸੀਗਾ ਪੇਪਰ, ਤੇ ਨੀਤੂ ਕੱਲ ਹਾਜ਼ਰੀ ਸੀਗੀ, ਕਹਿੰਦੀ ਭੂਆ ਸਾਨੂੰ ਬੁਲਾ ਲਈ ਜਨਮ ਦਿਨ ਤੇ।
Happy birthday.
ਉਹ ਕਹਿੰਦੀ ਸੀਗੀ, ਕਹਿੰਦੀ ਪੁੱਤ ਵੀ ਆਹ ਜੱਸੂ ਦਾ ਜਨਮ ਦਿਨ ਹੈਗਾ, ਵੀ ਜਨਮ ਦਿਨ ਤਾਂ ਹੈਗਾ, ਮਤਲਬ ਕਿ ਪੇਪਰ ਸੀਗਾ ਉਹਦਾ, ਕੱਲ ਛੁੱਟੀ ਸੀ, ਛੁੱਟੀ ਕਰਕੇ ਮਨਾ ਰਿਹਾ। ਤੇ ਕਹਿੰਦੀ ਆਪਣੇ ਘਰ ਦੇ ਕੋਲੇ ਕੋਈ ਵੀ ਮਰਗਤ ਹੋ ਗਈ, ਤਾਂ ਕਰਕੇ ਕਹਿੰਦੀ ਆਪਾਂ ਇਕੱਠ ਨਹੀਂ ਕੀਤਾ, ਕਹਿੰਦੀ ਨਹੀਂ ਤੁਹਾਨੂੰ ਬੁਲਾ ਵੀ ਲੈਂਦੇ। ਅਸੀਂ ਤਾਂ ਆਖਿਆ ਸੀਗਾ ਉਰੇ ਆ ਜਾ,
ਹੋਰ ਮਰਗਤ ਹੋ ਗਈ ਉਹਨਾਂ ਦੇ ਵਿਚਾਰਿਆਂ।
ਕਹਿੰਦੇ ਵੀ ਪੇਪਰ ਆ ਜਵਾਕਾਂ ਦੇ ਵੀ, ਫਿਰ ਜਾ ਕੇ ਔਖਾ ਗਾ ਮੈਨੂੰ,
ਹੋਰ ਪੜ੍ਹਦੇ ਨੇ, ਉਹਦੇ ਪਲਾਟੂ ਦੇ ਨੇ, ਜੋਤ ਦੇ 10ਵੀਂ ਦੇ ਨੇ।
ਫਿਰ ਇਕੱਠੇ ਹੋ ਕੇ ਇਹ ਪੜ੍ਹਦੇ ਨਹੀਂ ਨਾ।
ਬਿੰਦ ਝੱਟ
ਜਿੰਮੀ, ਇਹ ਜਿੰਮੀ,
ਉਹਦੇ ਖੁਰਕ ਕਰੀ ਜਾਂਦਾ, ਉਹ ਟਿੱਕੀ ਟਿੱਕੀ ਬੈਠੀ ਆ। ਮੈਂ ਸਨਾ ਤੋਂ ਦੀਆਂ ਜੋਤ ਨੇ ਵਧੀਆ ਕੱਢਤੀਆਂ।
ਮੱਝਾਂ ਤਾਂ ਨਹਾ ਲਈਆਂ ਸਾਰੀਆਂ।
ਸਮੈਲ ਬਹੁਤ ਵਧੀਆ ਲੱਗ ਰਹੀ ਹੈ ਜੀ, ਆ ਰਹੀ ਹੈਗੀ। ਬਸ ਜਮਾ ਘੁਲ ਮਿਲ ਗਿਆ। ਤੇ ਹੁਣ ਆਪਾਂ ਰੱਖ ਦਿੰਦੇ ਇਹਨੂੰ ਰੈਸਟ ਤੇ। ਬਣਾ ਲਈ ਸਬਜ਼ੀ। ਅੱਜ ਦੇ ਬਲੌਗ the and ਕਰਦੇ ਆ ਇੱਥੇ। ਕੱਲ੍ਹ ਨੂੰ ਮਿਲਾਂਗੇ ਕਿਸੇ ਨਵੇਂ ਬਲੌਗ ਨਾਲ ਜੀ। ਤੇ ਤੁਸੀਂ ਪੇਠਾ ਦੇਖ ਹੀ ਸਕਦੇ ਹੋਗੇ, ਬਹੁਤ ਵਧੀਆ ਸਮੈਲ ਆ ਰਹੀ ਸੀਗੀ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਜਿਹੜਾ ਵੀ ਮੈਨੂੰ ਵੀ ਖੁਸ਼ੀ ਮਿਲੇ ਵੀ ਤੁਸੀਂ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਹੋ ਜੀ। ਧੰਨਵਾਦ, bye bye and take care.